ਪੰਜਾਬ ਸਰਕਾਰ ਮੁਰਦਾਬਾਦ! ਪੰਜਾਬ ਸਰਕਾਰ ਮੁਰਦਾਬਾਦ! ਪੰਜਾਬ ਸਰਕਾਰ ਮੁਰਦਾਬਾਦ!
ਨਮਸਕਾਰ, ਤੁਸੀਂ ਦੇਖ ਰਹੇ ਹੋ क्रांतिकारी न्यूज़, ਹੱਕ ਸੱਚ ਦੀ ਆਵਾਜ਼, क्रांतिकारी न्यूज़। ਹੁਸ਼ਿਆਰਪੁਰ ਜ਼ਿਲ੍ਹੇ ਦੇ ਬਲਾਕ ਉਮਰ ਟਾਂਡਾ ਦੇ ਵਾਰਡ ਨੰਬਰ 14 ਦੇ ਕੌਂਸਲਰ ਅਤੇ ਸਮੂਹ ਵਾਰਡ ਵਾਸੀਆਂ ਵੱਲੋਂ ਐਮਐਲਏ ਦੇ ਖਿਲਾਫ ਕੀਤਾ ਗਿਆ ਰੋਸ ਪ੍ਰਦਰਸ਼ਨ। ਆਓ ਜਾਣਦੇ ਹਾਂ ਕੀ ਕਹਿੰਦੇ ਨੇ।
ਅੱਜ ਤਕਰੀਬਨ 6 ਮਹੀਨੇ ਹੋ ਗਏ ਆ ਕ੍ਰਿਸ਼ਨਾ ਗਲੀ ਦਾ ਵਰਕ ਆਰਡਰ ਕੱਟੇ ਨੂੰ, ਜਿਹੜੀ ਕਿ 10 ਲੱਖ ਕੁਛ ਹਜ਼ਾਰ ਦੀ ਗਲੀ ਪਾਸ ਹੋਈ ਸੀਗੀ, ਜਿਹੜੀ ਕਿ ਮੈਂ ਆਪਣੇ ਹਾਊਸ ਦੇ ਵਿੱਚ ਪਾਸ ਕਰਾਈ ਸੀ। ਅੱਧੀ ਗਲੀ ਬਣ ਗਈ ਤੇ ਅੱਧੀ ਰਹਿ ਗਈ। ਤੇ ਅੱਜ ਸਾਨੂੰ ਐਸਓ ਸਾਹਿਬ ਨੇ ਸਵੇਰ ਦਾ ਟਾਈਮ ਦਿੱਤਾ ਸੀ ਕਿ 11 ਵਜੇ ਠੇਕੇਦਾਰ ਆਊਗਾ ਤੇ ਉਹ ਗਲੀ ਸ਼ੁਰੂ ਕਰੂਗਾ। ਸਾਨੂੰ ਵੀ ਟਾਈਮ ਦਿੱਤਾ ਸੀ ਤੇ ਐਮਐਲਏ ਸਾਹਿਬ ਨੂੰ ਵੀ ਟਾਈਮ ਦਿੱਤਾ ਸੀ। ਹੁਣ ਐਸਓ ਸਾਹਿਬ ਨੂੰ ਫੋਨ ਕਰਨ ਦੇ 12:30 ਵੱਜ ਗਏ ਆ। ਹੁਣ ਉਹਨਾਂ ਨੂੰ ਫੋਨ ਕਰਨ ਦੇ, ਕਹਿੰਦੇ ਹਲੇ ਐਮਐਲਏ ਸਾਹਿਬ ਨਹੀਂ ਆ ਸਕਦੇ, ਉਹ ਬਿਜ਼ੀ ਆ। ਇਹ ਗਲਤ ਗੱਲ ਆ। ਦੇਖੋ, ਸਾਰੀ ਗਲੀ ਨੂੰ ਪਰੇਸ਼ਾਨ ਕਰਨ ਡਏ ਆ। ਸਾਰੀ ਗਲੀ ਨੂੰ ਅੱਜ ਮੈਂ ਟਾਈਮ ਦਿੱਤਾ ਹੋਇਆ ਸੀਗਾ ਸਵੇਰੇ ਆ ਕੇ ਕਿ 11 ਵਜੇ ਐਮਐਲਏ ਸਾਹਿਬ ਆ ਕੇ ਉਦਘਾਟਨ ਕਰਨਗੇ ਗਲੀ ਦਾ, ਤੇ ਜਿਹੜੀ ਕਿ ਮੈਂ ਪਾਸ ਕਰਾਈ ਸੀਗੀ ਹਾਊਸ ਦੇ ਵਿੱਚ। ਉਹਨਾਂ ਦੇ ਦੋ ਚਾਰ ਕਰਿੰਦੇ ਆਏ, ਦੇਖ ਕੇ ਚਲੇ ਗਏ 11 ਵਜੇ ਕਿ ਇੱਥੇ ਆਸ਼ੂ ਐਮਸੀ ਖੜਾ ਆ। ਬਹੁਤ ਗਲਤ ਗੱਲ ਹੈ ਐਮਐਲਏ ਸਾਹਿਬ ਲਈ ਵੀ, ਜਿਨ੍ਹਾਂ ਦੀਆਂ ਉਹ ਗੱਲਾਂ ਸੁਣ ਰਹੇ ਆ। ਮੈਂ ਉਹਨਾਂ ਐਮਐਲਏ ਸਾਹਿਬ ਨੂੰ ਵੀ ਦੱਸ ਦਵਾਂ ਕਿ ਆਪਣਾ ਥੋੜਾ ਦਿਮਾਗ ਵਰਤਣ। ਜਿਹੜੇ ਬੰਦਿਆਂ ਦੀ ਉਹ ਸੁਣ ਰਹੇ ਆ, ਉਹ ਨਾ ਬੀਜੇਪੀ ਦੇ ਰਹੇ ਸਕੇ, ਨਾ ਕਾਂਗਰਸ ਦੇ ਸਕੇ ਰਹੇ ਤੇ ਨਾ ਹੀ ਤੁਹਾਡੇ ਸਕੇ ਰਹਿਣੇ ਆ। ਅਸੀਂ ਜਿੱਥੇ ਆ ਉੱਥੇ ਵਧੀਆ ਤਾਂ ਬੈਠੇ ਆ ਨਾ। ਇਸ ਕਰਕੇ ਤੁਹਾਡੀ ਹੱਥ ਜੋੜ ਕੇ ਬੇਨਤੀ ਹੈ, ਇਹ ਕੰਮ ਨਾ ਕਰੋ। ਇਹਨਾਂ ਲੋਕਾਂ ਨੇ ਵੀ ਤੁਹਾਨੂੰ ਸਾਰਿਆਂ ਨੇ ਵੋਟਾਂ ਪਾਈਆਂ, ਤੁਸੀਂ ਅਹੀਆਪੁਰ ਚੋਂ ਵੀ ਜਿੱਤੇ ਆ। ਇਸ ਕਰਕੇ ਇਹ ਗਲਤ ਕੰਮ ਨਾ ਕਰੋ।
ਨੂੰ ਪਾਸ ਕਰਾਈ ਦੀ, ਤਾਂ ਵੀ ਐਮਐਲਏ ਦਾ ਬੇੜਾ ਗਰਕ ਹੀ ਹੋਇਆ ਹੈ। ਇਹਨੇ ਗਲੀ ਬਣਦੀ ਬਣਦੀ ਰੋਕ ਦਿੱਤੀ ਹੈ ਕਹਾਣੀ, ਬਿਲਕੁਲ ਹੀ ਭੱਠਾ ਬਿਠਾ ਦਿੱਤਾ ਇਹਨੇ ਸ਼ਹਿਰ ਦਾ। ਕਿਆ ਇਹ ਕ੍ਰਿਸ਼ਨਾ ਗਲੀ ਨੇ ਇਹਨੂੰ ਆਮ ਪਾਰਟੀ ਨੂੰ ਵੋਟਾਂ ਨਹੀਂ ਪਾਈਆਂ? ਸਭ ਕੁਝ ਪਾਇਆ, ਫੇਰ ਨਹੀਂ ਆਉਂਦਾ, ਲਾਰੇ ਲਾਈ ਜਾਂਦਾ। 11 ਵਜੇ ਦਾ ਟਾਈਮ ਦੇ ਕੇ 12:30 ਹੋ ਗਏ ਆ, ਕਹਿੰਦਾ ਫਿਰ ਮੈਂ ਨਹੀਂ ਆਉਣਾ। ਇਹਦਾ ਮਤਲਬ ਇਹਨੇ ਗਲੀ ਬਣਦੀ ਬਣਦੀ ਰੋਕੀ ਹੋਈ ਆ। ਇਹੋ ਜਿਹੇ ਆਮ ਪਾਰਟੀ ਦੇ ਕੰਮ ਆ।
ਦੇਖੋ ਜੀ, ਇਹ ਬਹੁਤ ਮਾੜੀ ਗੱਲ ਹੈ। ਐਮਐਲਏ ਸਾਹਿਬ ਸਾਨੂੰ ਇੱਥੇ ਸਾਰਿਆਂ ਨੂੰ ਇਕੱਠੇ ਕਰਕੇ ਤੇ ਆਪ ਦੇਖੋ ਅਜੇ ਤੱਕ ਇੱਥੇ ਆਏ ਨਹੀਂ। ਐਮਸੀ ਸਾਹਿਬ ਨੂੰ ਬੜੇ ਪਰੇਸ਼ਾਨ ਕਰ ਰਹੇ ਆ। ਐਮਸੀ ਸਾਹਿਬ ਨੇ ਕੋਈ ਇਦਾਂ ਦੀ ਨਹੀਂ, ਸਾਰਿਆਂ ਨੂੰ ਬੜਾ ਅੱਛੇ ਤਰੀਕੇ ਨਾਲ ਹੈਂਡਲ ਕੀਤਾ, ਸਾਰਾ ਕੁਝ ਕੀਤਾ, ਪਰ ਦੇਖੋ ਕੋਈ ਵੀ ਵੋਟਾਂ ਸਾਡੀਆਂ ਨਾਲ ਹੀ ਜਿੱਤੇ ਆ ਸਾਰੇ ਤੁਸੀਂ। ਅਸੀਂ ਸਭ ਨਾਲ ਵੋਟਾਂ ਤੁਹਾਨੂੰ ਪਾਈਆਂ, ਪਰ ਕੁਛ ਨਹੀਂ, ਸਾਨੂੰ ਕੋਈ ਬੈਨੀਫਿਟ ਨਹੀਂ ਇਸ ਤਰ੍ਹਾਂ ਦਾ ਆ ਰਿਹਾ ਕਿ ਜਿਹਦੇ ਨਾਲ ਸਾਨੂੰ ਕੋਈ ਅਸੀਂ ਮਹਿਸੂਸ ਕਰੀਏ ਕਿ ਦੇਖੋ ਕਿੰਨੇ ਸਭ ਕੰਮ ਛੱਡ ਛੱਡ ਕੇ ਇੱਥੇ ਖੜੇ ਆ। ਸਭ ਬਿਠਾ ਕੇ ਦੇਖੋ ਪਰੇਸ਼ਾਨ ਹੈ, ਬੱਚੇ ਆ ਘਰਾਂ ਦੇ ਵਿੱਚ, ਕਈ ਕੁਛ ਹੈ, ਪਰ ਕੁਛ ਨਹੀਂ। ਦੇਖੋ ਉਹਨਾਂ ਨੂੰ ਇੰਨਾ ਟਾਈਮ ਨਹੀਂ ਹੈਗਾ ਸਾਡੇ ਜੋਗਾ। ਸਾਡੇ ਕੋਲ ਟਾਈਮ ਹੈਗਾ ਉਹਨਾਂ ਜੋਗਾ, ਪਰ ਉਹਨਾਂ ਕੋਲ ਟਾਈਮ ਨਹੀਂ ਹੈਗਾ ਸਾਡੇ ਜੋਗਾ। ਇਹ ਬਹੁਤ ਮਾੜੀ ਗੱਲ ਹੈ। ਅਸੀਂ ਪਾਣੀ ਦੇਖੋ, ਪਾਣੀ ਦੇ ਬਾਰੇ ਦੱਸਣਾ, ਪਾਣੀ ਇੰਨੇ ਗੰਦਾ ਪਾਣੀ ਆ ਰਿਹਾ, ਬੱਚਿਆਂ ਦਾ ਬਹੁਤ ਮੁਸ਼ਕਲ ਹੋ ਰਿਹਾ, ਬੱਚੇ ਬਿਮਾਰ ਹੋ ਰਹੇ ਆ। ਜਿਹੜੇ ਵਿਚਾਰੇ ਕੋਈ ਮਾਤੜ ਸਾਥੀ ਹੈ, ਉਹ ਨਹੀਂ ਕੋਈ ਫਿਲਟਰ ਨਹੀਂ ਲਵਾ ਸਕਦਾ, ਕੋਈ ਕੁਛ ਨਹੀਂ ਕਰ ਸਕਦਾ। ਉਹ ਪਾਣੀ ਦਾ ਇੰਨਾ ਗੰਦਾ ਪਾਣੀ, ਤੁਸੀਂ ਆਣ ਕੇ ਸਮੈਲ ਵੇਖੋ, ਇਸ ਤਰ੍ਹਾਂ ਲੱਗ ਰਿਹਾ ਕਿ ਸਾਡੇ ਅੰਦਰਾਂ ਚੋਂ ਸਮੈਲ ਆ ਰਹੀ ਹੈ, ਇੰਨੀ ਗੰਦਾ ਪਾਣੀ।
ਅਸੀਂ ਵਾਟਰ ਸਪਲਾਈ ਵਾਲਿਆਂ ਨੂੰ ਇੰਨੀ, ਈਓ ਸਾਹਿਬ ਨੂੰ ਇੰਨੀ ਵਾਰੀ ਕਹਿ ਚੁੱਕੇ, ਪਾਣੀ ਵੀ ਗੰਦਾ ਆ ਰਿਹਾ, ਕੋਈ ਕਿਸੇ ਨਹੀਂ ਕਰ ਰਿਹਾ, ਬਸ ਐਮਐਲਏ ਸਾਹਿਬ ਦੇ ਪਿੱਛੇ ਪਿੱਛੇ ਤੁਰੇ ਆ, ਬਸ ਉਹਨਾਂ ਦੇ ਚੜੇ ਹੋਏ ਆ, ਕਿਸੇ ਦਾ ਹੋਰ ਸ਼ਹਿਰ ਦਾ ਕਹਿਣਾ ਨਹੀਂ ਮੰਨਦੇ, ਬਸ ਐਮਐਲਏ ਸਾਹਿਬ ਦੇ ਹੀ, ਇਹ ਜੋਗੇ ਬਣੇ ਹੋਏ ਆ ਅਫਸਰ ਵੀ ਜਿਹੜੇ ਸਾਡੇ, ਕੋਈ ਕੰਮ ਨਹੀਂ ਹੋ ਰਿਹਾ ਸ਼ਹਿਰ ਦੇ ਵਿੱਚ, ਬੇੜਾ ਗਰਕ ਕਰਤਾ ਝਾੜੂ।
ਕਿਸੇ ਨੇ ਕੋਈ ਨਹੀਂ ਸੁਣੀ। ਬਿਲਕੁਲ ਜੀ, ਬਹੁਤ ਪਰੇਸ਼ਾਨੀ ਹੈ। ਬਸ ਅਫਸਰ ਵੀ। ਗੰਦਗੀ ਗੰਦਗੀ ਫੈਲੀ ਪਈ ਹੈ ਪਾਣੀ ਦੀ ਤੇ ਬਹੁਤ ਜ਼ਿਆਦਾ ਗੰਦੀ, ਲੋਕੀ ਬਿਮਾਰ ਹੋ ਰਹੇ ਗਾ, ਗਰਮੀ ਆ ਰਹੀ ਹੈ, ਬਹੁਤ ਪਰੇਸ਼ਾਨ ਹੈ ਲੋਕੀ, ਬਹੁਤ ਜ਼ਿਆਦਾ।
ਹੋਈ ਆ। ਤੁਸੀਂ ਇਹਨੂੰ ਬਣਾਉਣ ਦਾ ਜਿਹੜਾ ਆਰਡਰ ਆ, ਬੱਚਿਆਂ ਨੇ ਇੰਨੀ ਮਿਹਨਤ ਕੀਤੀ, ਐਮਸੀ ਸਾਹਿਬ ਨੇ ਇੰਨੀ ਮਿਹਨਤ ਕੀਤੀ ਆ, ਇਹਨੂੰ ਤੁਸੀਂ ਕਰੋ। ਤੁਸੀਂ ਅੱਜ ਦਾ ਲਾਰਾ ਲਾ ਕੇ ਸਾਰੀ ਲੇਡੀਜ਼ ਘਰੋਂ ਫ੍ਰੀ ਹੋ ਕੇ ਘਰਾਂ ਦੇ ਕੰਮਕਾਰ ਛੱਡ ਕੇ ਆ ਕੇ ਇੱਥੇ ਖੜੀਆਂ, ਸਵੇਰ ਦੀਆਂ 11 ਵਜੇ ਦੀਆਂ ਬੈਠੀਆਂ, ਤੁਸੀਂ ਫੇਰ ਨਹੀਂ ਆਏ। ਇਹ ਤੁਹਾਡੇ ਵਾਸਤੇ ਗਲਤ ਵਾ। ਸਾਰੇ ਵੋਟਾਂ ਦੇ ਕੇ ਤੁਹਾਨੂੰ ਸਾਰਿਆਂ ਨੇ ਜਿਤਾਇਆ ਆ, ਤੁਸੀਂ ਆ ਕੇ ਇੱਕ ਵਾਰੀ ਦੇਖੋ ਤਾਂ ਸਹੀ। ਤੁਸੀਂ ਮਾਨਤਾ ਰੱਖਦੇ ਆ, ਤੁਸੀਂ ਤਾਂ ਆਏ ਹੀ ਨਹੀਂ। ਹੋਰ ਹੋਰ ਕੰਮ ਛੱਡ ਕੇ ਪਹਿਲਾਂ ਜਿੱਥੇ ਜਨਤਾ ਬੈਠੀ ਹੈ, ਜਿਨ੍ਹਾਂ ਨੇ ਤੁਹਾਨੂੰ ਇੰਨੀ ਸਪੋਰਟ ਕੀਤੀ ਆ, ਤੁਸੀਂ ਉਹਨਾਂ ਦਾ ਪਹਿਲਾਂ ਆ ਕੇ ਦੇਖੋ, ਦੇਖ ਕੇ ਗਲੀ ਦਾ ਦੇਖੋ, ਕਰੋ, ਪਾਸ ਕਰਾਓ।
ਪੱਤਰਕਾਰ ਅਨਿਲ ਧੀਮਾਨ ਦੀ ਖਾਸ ਰਿਪੋਰਟ, ਕ੍ਰਾਂਤੀਕਾਰੀ ਨਿਊਜ਼ ਟਾਂਡਾ।
ਜੀ ਆਇਆਂ ਕਹਿੰਦਾ। ਸੈਕੰਡ, ਜਿੱਥੇ ਤੱਕ ਵਾਰਡ ਨੰਬਰ 14 ਦਾ ਸਵਾਲ ਹੈ, ਵਰਕ ਆਰਡਰ ਹੋ ਚੁੱਕਾ ਹੈ, ਟੈਂਡਰ ਹੋ ਚੁੱਕਾ ਹੈ, ਬਹੁਤ ਹੀ ਜਲਦ ਇਹ ਕੰਮ ਸ਼ੁਰੂ ਕਰਵਾ ਦਿੱਤਾ ਜਾਵੇਗਾ।
ਸਰ, ਕੀ ਮਾਮਲਾ ਹੈ, ਕੀ ਕਾਰਨ ਹੈ ਕਿ ਇੰਨੇ ਸਮੇਂ ਤੋਂ ਜਿਹੜਾ ਇਹ ਕੰਮ ਜਿਹੜਾ ਰੁਕਿਆ ਉਹਦਾ?
ਪਿੱਛੇ ਜਿਹੇ ਥੋੜ੍ਹਾ ਸਰਦੀ ਦਾ ਮੌਸਮ ਸੀ, ਲੇਬਰ ਦੀ ਪ੍ਰੋਬਲਮ ਵੀ ਹੁੰਦੀ ਹੈ, ਕਈ ਵਾਰ ਮਟੀਰੀਅਲ ਦੀ ਪ੍ਰੋਬਲਮ ਹੁੰਦੀ ਹੈ। There are so many reasons.
ਪਰ ਸਰਕਾਰ ਕਹਿੰਦੀ ਹੈ ਕਿ ਕੰਮ ਰੁਕਣਾ ਨਹੀਂ ਚਾਹੀਦਾ, ਉਦਘਾਟਨ ਜਿਹੜੇ ਆ ਬਾਅਦ 'ਚ ਹੁੰਦੇ ਰਹਿਣਗੇ।
ਮਾਨਯੋਗ ਐਮਐਲਏ ਸਰਦਾਰ ਜਸਵੀਰ ਸਿੰਘ ਜੀ ਰਾਜਾ ਜੀ, ਉਹਨਾਂ ਨੇ ਜੰਗੀ ਪੱਧਰ ਤੇ ਕੰਮ ਜਿਹੜੇ ਹੈਗੇ ਆ ਸ਼ੁਰੂ ਕੀਤੇ ਆ, ਕਾਫੀ ਵਿਕਾਸ ਦੇ ਨੀਂਹ ਪੱਥਰ ਰੱਖੇ ਆ। ਇਹਦੇ ਵੀ ਨੀਂਹ ਪੱਥਰ ਬਹੁਤ ਜਲਦੀ ਰੱਖ ਦੇਣਗੇ।
ਠੀਕ ਹੈ, thank you.